ਜਿਹੜੀ ਹੀਰੋਇਨ ਤੇ ਆਈਸ ਫੜੀ ਜਗੀ ਹੈ ਜੀ ਕਿਤੋਂ ਫੜੀ ਹੈ ਕਿਹੜਾ ਕਿਹੜਾ ਮਾਮਲਾ ਹੈਗਾ ਇਹ ਇਸ ਅਕੋ ਫਰੋਜ਼ਪੁਰ ਪੁਲਿਸ ਨੂੰ ਜੋ ਨਸ਼ਾ ਵਿਰੋਧ ਚ ਬੜੀ ਵਧੀਆ ਕਾਮਯਾਬੀ ਮਿਲੀ ਸ਼ਹਿਰ ਜਦੋਂ ਸਾਡੇ ਤਿੰਨ ਵੱਖ-ਵੱਖ ਮੁਕਦਮੇ ਦੇ ਵਿੱਚ ਸਾਡੀ ਸੀਆਈਏ ਟੀਮ ਸਾਡੇ ਮਖੂਦ ਦੀ ਟੀਮ ਤੇ ਸਾਡੇ ਜਿਹੜੇ ਡੀਐਸਪੀ ਡੀਐਸਪੀ ਸਾਹਿਬ ਇਹਨਾਂ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਮੁਕਦਮਾ ਨੰਬਰ 173 ਥਾਣਾ ਸੀਆਈਏ ਵੱਲੋਂ ਦਰਜ ਕੀਤਾ ਗਿਆ ਥਾਣਾ सदर ਦੇ ਵਿੱਚ ਇਹਦੇ ਵਿੱਚ ਕਰਨ ਤੇ ਗੁਰਜੰਟ ਇਹ ਦੋ ਜਣੇ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 552 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤੇ ਐਵੇਂ ਮਕੂ ਥਾਣੇ ਦੇ ਵਿੱਚ ਮਕਦਮਾ ਨੰਬਰ 99 ਅ ਦਰਜ ਕਰਕੇ ਭੁਵਨੇਸ਼ ਸਿੰਘ ਤੇ ధਰਵੀਰ ਸਿੰਘ ਇਹ ਜਿਹੜੇ ਦੋਨੋਂ ਜੰਮੂ ਦੇ ਰਹਿਣ ਵਾਲੇ ਆ ਇਹ ਇਹਨਾਂ ਕੋਲੋਂ 400 ਗ੍ਰਾਮ ਆਈਸ ਗ੍ਰਾਮਦ ਹੋਈ ਹੈ ਇੱਕ ਕਾਰ ਸਵਿਫਟ ਤੇ ਇੱਕ ਤਿੰਨ ਮੋਬਾਈਲ ਫੋਨ ਇਹਨਾਂ ਦਾ ਬਰਾਮਦ ਹੋਇਆ ਤੇ ਤੀਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ 92 ਆ ਠਾਣਾ ਕੁਲਗੜੀ ਦਾ ਜਿੱਥੇ ਰਣਜੀਤ ਸਿੰਘ ਉਰਫ ਟਿੱਡਾ ਤੇ ਇਸ ਦੇ ਪਾਸੋਂ 222 ਗ੍ਰਾਮ ਹੈਰਨ ਰਿਕਵਰ ਕੀਤਾ ਸਰ ਜਿੱਦਾਂ ਆਈਐਸਪੀ ਕਹਿ ਗੱਲ ਕਰ ਰਹੇ ਹੋ ਸਰ ਜਿੱਦਾਂ ਕੋਲ ਵੱਡੇ ਸ਼ਾਰਦ ਹੋ ਗਏ ਸੀ ਹੁਣ ਲੱਗਾ ਕਿ ਪੰਜਾਬ ਦੇ ਵਿੱਚ ਇਹ ਕਾਰਪਸਫਾ ਦੇ ਸ਼ੁਰੂ ਕਰ ਪਹਿਲਾਂ ਵੀ ਛੋਟੇ ਮਾਮਲੇ ਸਾਹਮਣੇ ਆਇਆ ਸੀਗਾ ਕ੍ਰਿਮਿਨਲ ਵਿੱਚ ਆਈਐਸਪੀ ਜੁਰੀਆ ਪਹਿੰਕੀ ਹੈ ਦੂਸਰੀ ਵਾਰ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਜੀ ਦੇਖੋ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਚੰਗੀ ਤਰ੍ਹਾਂ ਡਿਟੇਲ ਇਹ ਇੱਥੇ ਤਾਂ ਇਹਨਾਂ ਦੀ ਇਨਫੋਰਮੇਸ਼ਨ ਸੀ ਇਨਫਰਮੇਸ਼ਨ ਉਹਨਾਂ ਨੂੰ ਢੋਲ ਤੋਂ ਪਤਾ ਲੱਗਿਆ ਵੀ ਇਹਨਾਂ ਨੇ ਆਉਣਾ ਹੈ ਤਾਂ ਨਾਕਾਬੰਦੀ ਕੀਤੀ ਗਈ ਤੇ ਫੜੇ ਆ। ਇਹਨਾਂ ਨੇ ਅੰਮ੍ਰਿਤਸਰ ਜਾਣਾ ਸੀ ਜਿਹੜੀ ਹੁਣ ਤੱਕ ਦੀ ਕੁਸ਼ਕ ਵਿੱਚ ਪਤਾ ਲੱਗਿਆ ਤੇ ਦਿੱਲੀ ਤੋਂ ਲੈ ਕੇ ਆਏ ਸੀ। ਇਹ ਜੰਮੂ ਦੇ ਇਹ ਰਹਿਣ ਵਾਲੇ ਆ ਤੇ ਇਹਨਾਂ ਤੇ ਹੋਰ ਕੁਸ਼ਕ ਕਰ ਰਹੇ ਆ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਹੋਰ ਵੀ ਆਉਣਗੇ ਅਗਲੇ ਦਿਨਾਂ ਤੁਸੀਂ ਦੇਖੋਗੇ ਸਨੋਗ ਇਹਨਾਂ ਦਾ ਪਿਛਲਾ ਰਿਕਾਰਡ ਅਜੇ ਦੇਖ ਰਹੇ ਹਾਂ ਜੀ ਜੰਮੂ ਤੋਂ ਅਸੀਂ ਉਧਰੋਂ ਵੀ ਚੈੱਕ ਕਰਾਂਗੇ ਤੇ ਬਾਕੀ ਸਾਰੇ ਪਾਸੇ ਅਸੀਂ ਲਿਖ ਕੇ ਭੇਜ ਰਹੇ ਆ। ਤੇ ਬਾਕੀ ਜਿਹੜੇ ਦੂਸਰਾ ਮੁਕਦਮਾ 173 ਨੰਬਰ ਮੁਕਦਮਾ ਥਾਣਾ ਸਦਰ ਦਾ ਉਹਦੇ ਵਿੱਚ ਜਿਹੜਾ ਕਰਨ ਹੈ ਉਰਫ ਕਰਨ ਪਹਿਲਵਾਨ ਕਹਿੰਦੇ ਆ ਉਹਦੇ ਤੇ ਪਹਿਲਾਂ ਚਾਰ ਮੁਕਦਮੇ ਲੱਗੇ ਜਿਹਦੇ ਵਿੱਚ ਲੜਾਈ ਝਗੜੇ 307 ਵਗੈਰਾ ਤੇ ਆਪਸ ਵਿੱਚ ਸਿਰੇ ਜਿਹੜੀ ਹੈਰਨੀ ਤੁਸੀਂ ਜਾਣਕਾਰੀ ਤੁਹਾਨੂੰ ਆਇਆ ਨਹੀਂ ਕਿ ਕਿ ਇਹ ਜਿਹੜੀ ਜਿਹੜੀ ਇਹ ਜਿਹੜੀ ਇਹਨਾਂ ਦੇ ਪਾਕਿਸਤਾਨ ਸਾਈਡ ਤੋਂ ਹੀ ਹੈਰਨ ਜਿਹੜੀ ਆਈ ਹੈ ਤੇ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਲਿੰਕ ਹੈ ਅਵਰਡ ਤੇ ਬੈਕਵਰਡ ਲਿੰਕ ਅਸੀਂ ਵਰਕਆਊਟ ਕਰ ਰਹੇ ਆ ਜਿਹੜੇ ਵੀ ਬੰਦੇ ਇਨਵੋਲਡ ਹੋਣਗੇ ਸਾਨੂੰ ਕੁਝ ਜਾਣੇ ਦੇ ਦਾਅ ਆਏ ਆ ਆਉਂਦੇ ਦਿਨਾਂ ਚ ਉਹਨਾਂ ਤੋਂ ਵੀ ਵੱਡੀਆਂ ਰਿਕਵਰੀਜ਼ ਹੋਣਗੀਆਂ ਇਹਨਾਂ ਚ ਜਿਵੇਂ ਤੁਹਾਨੂੰ ਦੱਸਿਆ ਜੀ ਇੱਕ ਕਰਨ ਨਾ ਜਿਹੜਾ ਕਰਨ ਤੇ ਪਹਿਲਾਂ ਚਾਰ ਮੁਕਦਮੇ ਦਰਜ ਹੈ ਜਿਹੜੀ ਸਾਮ ਤੱਕ ਸਾਡੇ ਨੋਟਿਸ ਆਏ ਆ ਬਾਕੀ ਜਾਣਿਆ ਦਾ ਵੀ ਸੀ ਰਿਪੋਰਟ ਚੈੱਕ ਕਰ ਰਹੇ ਆ ਤੇ ਪਤਾ ਲੱਗੂ ਕਰਨ ਦੀ ਉਮਰ ਨਹੀਂ 살ਾ ਜੀ ਚਾਰ ਪੰਜ ਮੁਕਦਮੇ ਪਹਿਲਾਂ ਹੈਗੇ ਆ ਇਹਦਾ ਮਤਲਬ ਇਹ ਨਵਾਲਿਕ ਸੀ ਰੂ ਲੱਗ ਗਿਆ ਜੀ ਇਹ ਹਾਂਜੀ ਇਹ ਉਦੋਂ ਐਜ਼ ਅ ਜੁਵਨਾਈ ਲੈਣੇ ਇਹ ਜਿਹੜੇ ਪਹਿਲਾਂ ਜਿਹੜੇ ਕ੍ਰਾਈਮ ਕੀਤੇ ਸੀਗੇ ਉਸ ਸੰਬੰਧੀ ਇਹ ਉਹਨੂੰ ਜੁਵਨਾਈਲ ਕੋਰਟ ਤੋਂ ਇਹਦੀ ਬੇਲ ਵਗੈਰਾ ਵੀ ਹੋਈਆਂ ਵੀ ਉਹਨਾਂ ਕੇਸ ਤੇ ਇਹ ਤੇ ਹੋਰ ਵੀ ਜਿਹੜੇ ਹੁਣ ਜਿਹੜਾ ਪਿਛਲਾ ਮਕਦਮਾ ਤੇ ਇਹ ਹੈ ਇਹਦਾ ਜਿਹੜਾ ਐਜ਼ ਅ ਅਡਲਟ ਉੱਤੇ ਚੱਲ ਰਿਹਾ ਹੈ ਉਹਨੂੰ 20 ਸਾਲ ਤੋਂ ਉੱਪਰ ਹੈ ਸਰ ਜਿੱਦਾਂ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਆ ਇਸ ਰਾਸਤੇ ਵਿੱਚ ਚੱਲ ਰਹੇ ਆ ਲੱਗਦਾ ਨਹੀਂ ਕਿ ਕੋਈ ਤੇ ਮਾਪਿਆਂ ਨੂੰ ਧਿਆਨ ਦੇ ਕੇ ਖਾਲੀ ਅਲੀ ਬਿਲਕੁਲ ਮੈਂ ਤਾਂ ਇਹ ਕਹੂਗਾ ਜੀ ਵੀ ਜਿਹੜੇ ਮਾਪੇ ਆ ਦੋਸਤ ਮਿੱਤਰ ਰਿਸ਼ਤੇਦਾਰ ਆ ਉਹ ਸਾਰੇ ਬੱਚਿਆਂ ਤੇ ਆਪਣੀ ਨਿਗਾ ਰੱਖਣ ਤੇ ਤਾਂ ਕਿ ਜਿਹੜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਵੀ ਗਲਤ ਕਰਾਹੇ ਪੈਣ ਤੋਂ ਆਪਾਂ ਰੋਕ ਸਕੀਏ ਤੇ ਨਹੀਂ ਤਾਂ ਇਹ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੋਈ ਹੈ ਜੀ ਹੁਣ ਜਿਹੜਾ ਲੰਬੇ ਸਮੇਂ ਤੱਕ ਅੰਦਰ ਜਾਊਗਾ ਜਦੋਂ ਉਹਨੂੰ ਕੈਦ ਹੋਣੀ ਆ ਤਾਂ ਘੱਟੋ ਘੱਟ 10-12 ਸਾਲ ਕੈਦ ਹੋ ਜਾਣੀ ਆ ਤੇ ਜਦੋਂ ਉਹਨੂੰ ਇਸਨੇ ਬਾਹਰ ਆਉਣਾ ਇਹਦੀ ਜਿਹੜੀ ਨੌਜਵਾਨ ਇਸ ਨੌਜਵਾਨੀ ਦਾ ਇਸ ਦੀ ਖਤਮ ਹੋ ਚੁੱਕੀ ਆ ਇਤਨਾ ਕਿ ਸਰ ਪੈਸਾ ਕਮਾਉਣ ਲਈ ਸਰ ਮਟਾਰਾ ਦਾ ਮਕਸਦ ਨਹੀਂ ਸੀ ਗੱਲ ਕਿ ਰੋਟੀ ਉੱਤੇ ਇਹ ਉਸ ਫਾਇੰਡ ਚਲਾ ਗਿਆ ਬਿਲਕੁਲ ਉਹੀ ਕਹਿ ਸਕਦੇ ਜੀ ਆਪਾਂ ਗਲਤ ਗਾਈਡੈਂਸ ਹੈ ਉਹਨੂੰ ਗਲਤ ਕਿਸੇ ਨੇ ਕਹੀ ਸਹੀ ਉਸ ਨੂੰ ਸਲਾਹ ਨਹੀਂ ਦਿੱਤੀ ਉਹਦੇ ਮਾਪੇ ਬਦੀ ਉਸਤੇ ਸਹੀ ਨਿਗਾ ਨਹੀਂ ਰਹੀ